ਅਸਲਾਮ ਅਲੈਕੁਮ ਦੋਸਤੋ, ਕੀ ਹਾਲ ਚਾਲ ਏ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਹੋਣਗੇ। ਜ਼ਿਕਰੀਆ Bhai Ranjit Singh dhadrian wale, ਉਹਨਾਂ ਤੇ ਇੱਕ ਇਲਜ਼ਾਮ ਲਾਇਆ ਜਾਂਦਾ ਏ ਕਿ ਇਹ ਜਿਹੜੀਆਂ ਗੱਲਾਂ ਕਰਦੇ ਨੇ ਨਾ ਕਿ ਬਈ ਆਹ ਸ਼ਾਦੀਆਂ ਦੀਆਂ, ਵਿਆਹਾਂ ਦੀਆਂ, ਲੋਕਾਂ ਦੇ ਆਪਸ 'ਚ ਤਅੱਲੁਕਾਤ ਦੀਆਂ ਜਾਂ ਮੋਟੀਵੇਸ਼ਨ ਦੀਆਂ, ਇਹਦਾ ਧਰਮ ਨੂੰ ਕੀ ਫਾਇਦਾ?
ਹਾਂ, ਇਹ ਗੱਲ ਸਵਾਲ ਪੈਦਾ ਹੁੰਦਾ।
ਸਵਾਲ ਬੜਾ ਪੈਦਾ ਹੁੰਦਾ ਤੇ ਲੋਕ ਉਹਨਾਂ ਤੇ ਉਠਾਂਦੇ ਵੀ ਨੇ ਕਿ ਬਈ ਇਹ ਆਪਣੇ ਆਪ ਨੂੰ Dharmik ਪ੍ਰਚਾਰਕ ਕਹਿੰਦੇ ਨੇ ਤੇ ਗੱਲਾਂ ਇਹ ਉਰਲੀਆਂ ਪਰਲੀਆਂ ਕਰਦੇ ਨੇ। ਹੁਣ ਲੋਕਾਂ ਦੇ, ਜਿਹੜੇ ਧਰਮ ਵਾਲੇ ਲੋਕ ਹੁੰਦੇ ਨੇ, ਉਹਨਾਂ ਵਾਸਤੇ ਜੇ ਆਮ ਜ਼ਿੰਦਗੀ ਦੀਆਂ ਗੱਲਾਂ ਕਰੋ ਤੇ ਉਰਲੀਆਂ ਪਰਲੀਆਂ ਹੀ ਹੁੰਦੀਆਂ ਨੇ। ਤੇ ਉਹ ਕਹਿੰਦੇ ਨੇ ਕਿ ਇਹ ਉਰਲੀਆਂ ਪਰਲੀਆਂ ਗੱਲਾਂ ਕਰਦੇ
ਯਾਨੀ ਕਿ ਧਰਮ ਨੂੰ ਇਹਦੀ ਵਜ੍ਹਾ ਤੋਂ ਕੀ ਫਾਇਦਾ ਹੁੰਦਾ?
ਕੀ ਫਾਇਦਾ ਹੋ ਰਿਹਾ? ਤੇ Bhai Ranjit Singh dhadrian wale ਇਹਦੇ 'ਚ ਇਸੇ ਗੱਲ ਦਾ ਜਵਾਬ ਦੇ ਰਹੇ ਨੇ ਤੇ ਉਹ ਕਹਿੰਦੇ ਨੇ ਮੇਰੀ ਇਹ ਗੱਲ ਤੁਸੀਂ ਸੁਣਨੀ ਜ਼ਰੂਰ ਏ।
ਹਾਂ, ਤੇ ਦੋਸਤੋ, ਇਹ ਗੱਲ ਸੁਣ ਕੇ ਜਾਇਆ ਜੇ। ਵੀਡੀਓ ਦਾ ਹੁਣ ਆਪਾਂ ਆਗਾਜ਼ ਕਰਨੇ ਆਂ।
ਮੈਂ ਪਿਛਲੇ ਕਈ ਦੀਵਾਨਾਂ 'ਚ ਕਈ ਗੱਲਾਂ ਕੀਤੀਆਂ ਇਸ ਟੌਪਿਕ ਦੇ ਉੱਤੇ, ਵਿਆਹ ਇਦਾਂ, ਤੁਸੀਂ ਪਿਆਰ ਦੀ ਗੱਲ ਕਰਦੇ ਆ, ਆਪਣੇ ਪੈਰਾਂ ਤੇ ਖੜ੍ਹੇ ਹੋ ਜਾਓ, ਕਈ ਗੱਲਾਂ ਕੀਤੀਆਂ। ਕਈ ਬੰਦਿਆਂ ਦੀਆਂ ਮੈਂ ਉਹਦੇ ਤੇ ਵੇਖਿਆ, ਜਿਹੜੇ ਬੰਦੇ ਕਹਿੰਦੇ ਆ, ਲਓ ਜੀ, ਕੋਈ ਰੱਬ ਦੀਆਂ ਗੱਲਾਂ ਕਰੋ, ਇਹ ਤੇ ਲੈ ਦੱਸ, ਆਹ ਕੋਈ ਗੱਲਾਂ ਕਰਨ ਵਾਲੀਆਂ ਨੇ? ਵਿਆਹ 'ਚ ਇਦਾਂ ਹੋਵੇ, ਰਿਸ਼ਤੇ 'ਚ ਇਦਾਂ ਹੋਵੇ, ਪਿਆਰ ਇਦਾਂ ਹੋਵੇ, ਆਹ ਇਦਾਂ ਕਰੋ, ਆਹ ਇਦਾਂ। ਕਹਿੰਦੇ ਇਹ ਗੱਲਾਂ ਕਰਨ ਵਾਲੀਆਂ ਨੇ? ਰੱਬ ਦੀਆਂ ਗੱਲਾਂ ਕਰੋ, ਮਤਲਬ ਜਿੱਦਾਂ ਇੱਕ ਪੈਟਰਨ ਬਣਿਆ ਏ, ਉਵੇਂ ਗੱਲ ਕਰੋ। ਜਿਵੇਂ Dharmik ਗੱਲਾਂ ਕਰੀਦੀਆਂ ਨੇ, ਉਵੇਂ ਗੱਲ ਕਰੋ। ਜਿਵੇਂ ਪੁਰਾਣਾ ਚੱਲਦਾ ਆਇਆ, ਉਵੇਂ ਗੱਲ ਕਰੋ। ਜ਼ਿੰਦਗੀ ਦੀ ਗੱਲ ਨਾ ਕਰੋ, ਮਰਨ ਤੋਂ ਬਾਅਦ ਦੱਸੋ ਵੀ ਬੰਦਾ ਮੁਕਤ ਹੁੰਦਾ ਏ, ਮਰਨ ਤੋਂ ਬਾਅਦ ਕਿੱਧਰ ਜਾਂਦਾ ਏ। ਪਰ ਭਰਾਵੋ, ਇੱਕ ਗੱਲ ਸਮਝਣ ਵਾਲੀ ਹੈ, ਇਹਨਾਂ ਲੋਕਾਂ ਨੇ ਜ਼ਿੰਦਗੀ ਦੀ ਗੱਲ ਕੀ ਕਰਨੀ ਹੈ ਜਦੋਂ ਜ਼ਿੰਦਗੀ ਨੂੰ ਮੰਨਦੇ ਹੀ ਨਹੀਂ। ਇਹ ਤੇ ਮੰਨਦੇ ਹੀ ਇਹ ਹੈ ਵੀ ਮਰਨ ਤੋਂ ਬਾਅਦ ਸਵਰਗ 'ਚ ਜਾਵਾਂਗੇ, ਅੱਗੇ ਨਰਕ 'ਚ ਜਾਣਾ ਹੈ, ਸੱਚਖੰਡ 'ਚ ਜਾਣਾ ਹੈ ਕਿ ਸਵਰਗ 'ਚ ਜਾਣਾ ਹੈ, ਮਰਨ ਤੋਂ ਬਾਅਦ ਕੀ ਹੋਣਾ ਹੈ, ਇਹਨਾਂ ਦਾ ਤੇ ਵਿਸ਼ਾ ਹੀ ਇਹ ਹੈ। ਤੇ ਸਾਡਾ ਵਿਸ਼ਾ ਹੈ ਅੱਜ ਕਿਵੇਂ ਹੈ, ਹੁਣ ਕਿਵੇਂ ਹੈ, ਸਾਡੀ ਜ਼ਿੰਦਗੀ ਅੱਜ ਸੋਹਣੀ ਕਿਵੇਂ ਬਣੇ। ਉਹ ਮਰਨ ਤੋਂ ਬਾਅਦ, ਅਸੀਂ ਮਰਨ ਤੋਂ ਪਹਿਲਾਂ ਦੀ ਗੱਲ ਕਰਦੇ ਆਂ। ਇਹਨਾਂ ਦਾ ਜ਼ਿੰਦਗੀ ਨਾਲ ਪਿਆਰ ਹੀ ਨਹੀਂ, ਜ਼ਿੰਦਗੀ ਦੀ ਗੱਲ ਕੀ ਕਰਨਗੇ? ਅੱਜ ਤੱਕ ਪੜ੍ਹਿਆ ਹੀ ਇਹ ਆ ਵੀ ਮਰ ਕੇ ਪਤਾ ਨਹੀਂ ਕਿੱਥੇ ਜਾਣਾ ਏ। ਇਹਨਾਂ ਨੂੰ ਅੱਜ ਨਾਲ ਪਿਆਰ ਹੀ ਨਹੀਂ, ਕੱਲ੍ਹ ਬਾਰੇ ਸੋਚਦੇ ਆ। ਆਪਾਂ ਕਹਿੰਦੇ ਆ ਅੱਜ ਬਾਰੇ ਵੇਖੋ, ਅੱਜ ਵੇਖੋ, ਅੱਜ ਸਵਾਰ ਲਓ। ਜੇ ਅੱਜ ਸੁਖੀ ਹੈ, ਇਹ ਲੋਕ ਸੁਖੀਏ, ਫੇਰ ਪਰਲੋਕ ਸੁਹੇਲੇ। ਅੱਜ ਸੁਖੀ ਕਰੋ। ਆਜ ਮਲਾਵਾ ਸੇਖ ਫਰੀਦ, ਤਾ ਕਿਮ ਕੂੰਜੜੀਆਂ ਮਨਹੁ ਮਚਿੰਦੜੀਆਂ। ਅੱਜ ਸੌਖਾ ਕਿਵੇਂ ਹੋਵੇ, ਅੱਜ ਦੀ ਚਿੰਤਾ ਕਰੋ, ਅੱਜ ਨੂੰ ਸੋਹਣਾ ਬਣਾਓ, ਅੱਜ ਦੇ ਇਸ ਪਲ ਨੂੰ ਜੀ ਲਓ।
ਤੇ ਇੱਥੇ ਤੇ ਮਹਾਰਾਜ ਨੇ ਕਿਹਾ, ਬੇਣੀ ਕਹੋ ਸੁਣੋ ਰੇ ਭਗਤੋ, ਮਰਨ ਮੁਕਤ ਕਿਨ ਪਾਈ। ਮਰ ਕੇ ਮੁਕਤੀ ਕਿਹਨੇ ਵੇਖੀ ਹੈ? ਅੱਜ ਮੁਕਤ ਹੋਈਏ। ਜ਼ਿੰਦਗੀ ਨੂੰ ਤੇ ਅੱਜ ਮੰਨਣਾ ਸੀ, ਪਰ ਸਾਨੂੰ ਸਾਰਾ ਕੁਝ ਇਹੋ ਹੀ ਦੱਸਿਆ ਜਾਂਦਾ ਹੈ, ਮਰਨ ਤੋਂ ਬਾਅਦ ਦਾ ਫਿਕਰ ਕਰ ਲਓ, ਮਰਨ ਤੋਂ ਬਾਅਦ ਦੀਆਂ ਗੱਲਾਂ ਕਰੋ, ਮਰਨ ਤੋਂ ਬਾਅਦ ਬੰਦਾ ਕਿੱਥੇ ਜਾਊ, ਨਾ ਕਿਸੇ ਨੇ ਵੇਖਿਆ। ਅੱਜ ਦੀ ਗੱਲ ਕਰੋਗੇ, ਫਿਰ ਤੁਹਾਡੇ ਤੇ ਸਵਾਲ ਬੜੇ ਹੋਣੇ ਨੇ ਨਾ। ਅੱਜ ਦੀ ਗੱਲ ਕਰੋਗੇ, ਤੁਹਾਨੂੰ ਆਪਣੀ ਜ਼ਿੰਦਗੀ ਵੀ ਵਿਖਾਉਣੀ ਪੈਣੀ ਹੈ। ਵੇਖਿਓ, ਮੈਂ ਗੱਲ ਕਰਾਂ ਸਫਾਈ ਦੀ, ਤੇ ਮੈਨੂੰ Darbar ਸਾਫ਼ ਵੀ ਤੇ ਵਿਖਾਉਣਾ ਪਊ ਕਿ ਨਹੀਂ? ਜੇ ਮੈਂ ਗੱਲ ਕਰਾਂ ਫਿਟਨੈਸ ਦੀ, ਵੀ ਅੱਜ ਦੀ ਗੱਲ ਕਰਾਂ ਤੇ ਅੱਜ ਮੈਂ ਕਰਾਂ ਗੱਲ ਫਿੱਟ ਰਹੋ, ਫਿੱਟ ਰਹੋ, ਫਿਰ ਜੇ ਮੇਰਾ ਏਦਾਂ ਢਿੱਡ ਵਾਜੇ ਤੋਂ ਗਾਂਹ ਲਮਕਦਾ ਹੋਵੇ, ਫਿਰ ਕਰ ਲੂੰ ਫਿਟਨੈਸ ਦੀ ਗੱਲ ਮੈਂ? ਜ਼ਿੰਦਗੀ ਦੀ ਗੱਲ ਕਰਨੀ, ਤੁਹਾਨੂੰ ਜ਼ਿੰਦਗੀ ਵਿਖਾਉਣੀ ਪੈਣੀ ਹੈ। ਪਰ ਇੱਕ ਤੁਹਾਨੂੰ ਗੱਲ ਦੱਸਾਂ, ਕਮਾਲ ਦੀ ਗੱਲ ਵੇਖ ਲਓ, ਐਡੇ ਬੇਈਮਾਨ ਨੇ ਨਾ, ਸਾਡੇ ਵਾਲਾ ਲਾਣਾ, ਸਾਡੇ ਵਾਲਾ ਲਾਣਾ, ਐਡੇ ਵਿਗੜੇ ਬੰਦੇ ਐ। ਆਮ ਬੰਦੇ ਨਹੀਂ ਇੰਨੇ ਵਿਗੜੇ, ਇਹ ਜ਼ਿਆਦਾ ਵਿਗੜੇ ਐ। ਸੁਣਿਓ ਭਲਾ ਕਿਵੇਂ। ਸਾਇੰਟਿਸਟ ਦੀ ਕੀਤੀ ਹੋਈ ਨਾ, ਤੂੰ ਕੀ ਕੀਤਾ, ਅਗਲਾ ਐਂ ਵਿਖਾ ਦਿੰਦਾ, ਆਹ ਵੇਖੋ, ਮੈਂ ਬਲਬ ਬਣਾਇਆ, ਮੈਂ ਬਿਜਲੀ ਬਣਾਈ, ਮੈਂ ਝੂਮਰ ਬਣਾਇਆ। ਮਿਸਤਰੀ ਨੂੰ ਪੁੱਛ ਲਓ, ਐਂ ਹੱਥ ਕਰ ਦੂ, ਆਹ ਮੇਰੀ ਕੋਠੀ ਮੈਂ ਬਣਾਈ ਹੈ, ਆਹ ਮੇਰੀ ਪ੍ਰਾਪਤੀ। ਕਿਸੇ ਨੂੰ ਪੁੱਛ ਲਓ, ਦਿਹਾੜੀਦਾਰ ਨੂੰ ਪੁੱਛ ਲਓ, ਆਪਣੀ ਪ੍ਰਾਪਤੀ ਐਂ ਦੱਸ ਦੂ ਵੀ ਆਹ ਬਣਾਇਆ ਮੈਂ। ਮਾਲੀਆਂ ਨੂੰ ਪੁੱਛ ਲਓ, ਉਹ ਕਹਿਣਗੇ, ਆਹ ਵੇਖੋ, ਆਹ ਕਟਿੰਗ ਕੀਤੀ ਹੈ, ਆਹ ਪਾਣੀ ਲਾਇਆ, ਆਹ ਬਣਾਇਆ, ਆਹ ਵੇਖ ਲਓ। ਕਿਸੇ ਬੀਬੀ ਭੈਣ ਨੂੰ ਪੁੱਛ ਲਓ, ਆਹ ਸਬਜ਼ੀ ਬਣਾਈ ਹੈ, ਰੋਟੀ ਬਣਾਈ ਹੈ, ਆਹ ਬਣਾਇਆ। ਮੇਰੇ ਵਰਗਿਆਂ ਨੂੰ ਪੁੱਛ ਲਓ ਵੀ ਅੱਖਾਂ ਬੰਦ ਕਰਕੇ ਬੈਠਾ ਲੈਣਾ, ਤੂੰ ਕੀ ਬਣਾਇਆ? ਇਹ ਪਤਾ ਕੀ ਕਹਿਣਗੇ? ਦੱਸਿਆ ਜਾ ਹੀ ਨਹੀਂ ਸਕਦਾ।
ਹਾਂ।
ਇਹ ਪਤਾ ਹੀ ਨਹੀਂ ਲੱਗਦਾ। ਇਹ ਅੱਛਾ, ਫਿਰ ਪਤਾ ਕਿਵੇਂ ਲੱਗੂ? ਜਿਹੜਾ ਕਹਿੰਦੇ ਬ੍ਰਹਮ ਗਿਆਨੀ ਹੋਊ, ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੈ। ਉਹਦੇ ਕੋਲ ਪੰਗਤੀ ਸੁਣਾ ਦੇਣਗੇ। ਬ੍ਰਹਮ ਗਿਆਨੀਆਂ ਨੂੰ ਬ੍ਰਹਮ ਗਿਆਨੀ ਸਮਝੂ? ਐਡੇ ਵਿਗੜੇ ਬੰਦੇ ਨੇ ਨਾ, ਫੱਟ ਨਿਕਲ ਜਾਂਦੇ ਨੇ। ਇਹ ਨਹੀਂ ਦੱਸਿਆ ਜਾ ਸਕਦਾ। ਹਰ ਬੰਦੇ ਦਾ ਕੀਤਾ ਕੰਮ ਸਾਹਮਣੇ ਦਿਸਦਾ। ਇਹਨਾਂ ਦੀ ਅੰਦਰ ਵਾਲਾ ਇਹ ਫਿਰ ਕਹਿੰਦੇ, ਨਾ, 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 ਕਹਿਬੇ ਕੋ ਸੋਭਾ ਨਹੀਂ ਦੇਖਾ। ਇਹ ਤੇ ਕਹਿੰਦੇ ਜਿਹੜਾ ਮਾਣ ਰਿਹਾ, ਇਹ ਕਹਿੰਦੇ ਉਹਨੂੰ ਹੀ ਪਤਾ, ਬਾਕੀ ਨਹੀਂ ਦੁਨੀਆ ਨੂੰ ਪਤਾ ਲੱਗ। ਐਡੇ ਸ਼ਰਾਰਤੀ ਨੇ ਨਾ ਇਹ, ਵੱਢਣ ਜੋਗੇ ਨੇ। ਇਹ ਸਿਰ ਤੇ ਬੈਠੇ ਸਾਰੇ ਸਮਾਜ ਦੇ। ਆਪਣੇ ਕੰਮ ਨੂੰ ਐਡਾ ਵੱਡਾ ਬਣਾ ਕੇ ਦੱਸਣਗੇ, ਦੂਜੇ ਨੂੰ ਜ਼ੀਰੋ ਕਰ ਦੇਣਗੇ। ਪਰਸੋਂ ਚੌਥੇ ਵੀਰ ਆਏ, ਮੇਰੇ ਨਾਲ ਗੱਲ ਲੱਗ ਪਏ ਕਰਨ। ਕਹਿੰਦੇ, ਭਾਈ ਸਾਹਿਬ, ਤੁਸੀਂ ਗੱਲ ਕਰਿਆ ਕਰੋ ਨੂਰ ਦੀ।
ਅੰਦਰਲਾ ਨੂਰ। ਮੈਂ ਕਿਹਾ ਹੋਰ?
ਅੰਦਰਲਾ ਨੂਰ।
ਸਮਾਧੀ ਦੀ। ਮੈਂ ਕਿਹਾ ਹੋਰ? ਸਿਮਰਨ ਦੀ। ਤਿੰਨ ਕਹੀਆਂ, ਨੂਰ ਦੀ, ਸਮਾਧੀ ਦੀ, ਸਿਮਰਨ ਦੀ, ਇੱਕ ਸ਼ਾਇਦ ਹੋਰ ਸੀ ਕੁਝ। ਕਹਿੰਦੇ ਇਹ ਗੱਲ ਕਰਿਆ ਕਰੋ। ਮੈਂ ਸੁਣ ਲਈ ਸਾਰੀ ਗੱਲ। ਮੈਂ ਕਿਹਾ ਜਿਹੜੀ ਤੂੰ ਮੈਨੂੰ ਸਲਾਹ ਦੇ ਰਿਹਾ, ਇਹ ਬੜੀ ਖਤਰਨਾਕ ਹੈ। ਉਹ ਕਹਿੰਦੇ ਕਿਵੇਂ? ਸੁਣਿਓ, ਪਤਾ ਕਿਵੇਂ ਖਤਰਨਾਕ ਹੈ? ਐਂ ਹੈ, ਤੁਸੀਂ ਜਵਾਬ ਦਿਓ। ਸਮਾਧੀ ਜਿਹੜੀ ਹੈ, ਸਮਾਧੀ, ਜੇ ਮੈਂ ਸਮਾਧੀ ਦੀਆਂ ਗੱਲਾਂ ਕਰਾਂ, ਕੀ ਤੁਸੀਂ ਦੱਸੋ, ਤੁਹਾਡੇ ਕੋਲ ਮੇਰੇ ਜਿੰਨੀ ਸਮਾਂ, ਸਾਡੇ ਵਾਲੇ ਗੁਰਦੁਆਰਿਆਂ 'ਚ ਰਹਿਣ ਵਾਲਿਆਂ ਜਿੰਨਾ ਟਾਈਮ ਸਮਾਧੀ ਲਾਉਣ ਦਾ ਹੈ? ਬੋਲੋ।
ਨਹੀਂ, ਨਹੀਂ।
ਬੋਲੋ।
ਕਾਮਨ ਮੈਨ ਚ ਇੰਨਾ ਨਹੀਂ।
ਨਹੀਂ ਹੈ। ਤੇ ਫਿਰ ਸਮਾਧੀ ਵਾਲੇ ਪਾਸੇ ਹੀਰੋ ਕੌਣ ਬਣੂ? ਜ਼ਿਆਦਾ ਕੌਣ ਲਾ ਸਕਦਾ ਹੈ? ਬੋਲੋ।
Dharmik ਬੰਦੇ।
ਅਸੀਂ। ਹੀਰੋ ਕੌਣ ਬਣੂ?
ਪ੍ਰਚਾਰਕ।
ਅਸੀਂ। ਤੇ ਜ਼ੀਰੋ ਕੌਣ ਬਣਨਗੇ? ਤੁਸੀਂ। ਉਹ ਮੈਨੂੰ ਐਂ ਪੁੱਛਿਆ ਮੈਂ ਕਿਹਾ ਮੇਰੇ ਜਿੰਨਾ, ਮੈਂ ਕਿਹਾ ਤੂੰ ਤਾਂ ਕਈ ਕਦੇ ਐ ਨੂੰ ਲੱਤ ਮਾਰਦੇ ਹੋ, ਕਦੇ ਐ ਪਾਸਾ। ਮੈਂ ਕਿਹਾ ਮੈਂ ਐ ਬੈਠਾ ਚੌਂਕੜਾ ਮਾਰ ਕੇ, ਮੈਨੂੰ 12 ਘੰਟੇ ਬਹਾਈ ਰੱਖ, ਮੈਂ ਨਹੀਂ ਹਿੱਲਦਾ। ਮੇਰੀ ਪ੍ਰੈਕਟਿਸ ਹੋਈ ਹੋਈ ਹੈ। ਮੇਰੇ ਤੋਂ ਟਰੈਕਟਰ ਤੇ ਨਹੀਂ ਬੈਠਿਆ ਜਾਣਾ ਜਦੋਂ ਐ ਮਾਰੂ ਛੱਕ ਚੱਕ ਕੇ। ਤੂੰ ਸੀਟ ਤੇ ਬਹਿ ਲੈਨਾ ਹੈ। ਜਦੋਂ ਹਲ ਵਾਹੁਣਾ, ਟਰੈਕਟਰ ਵਾਹੁਣਾ ਜਾ ਕੇ, ਤੂੰ ਸਾਰੀ ਸਾਰੀ ਰਾਤ ਜਦੋਂ ਖੇਤਾਂ 'ਚ ਕੰਮ ਕਰਦਾ, ਚੱਕ ਚੱਕ ਸੀਟ ਮਾਰਦੀ ਐ। ਮੇਰੇ ਤੋਂ ਉਹ ਨਹੀਂ ਬੈਠ ਹੁੰਦਾ, ਤੇਰੇ ਤੋਂ ਆਹ ਨਹੀਂ ਬੈਠ ਹੁੰਦਾ। ਫਰਕ ਕੋਈ ਨਹੀਂ, ਮੇਰੀ ਇਹਦੀ ਪ੍ਰੈਕਟਿਸ ਹੈ, ਤੇਰੀ ਉਹਦੀ ਪ੍ਰੈਕਟਿਸ ਹੈ। ਇਹ ਨਹੀਂ ਵੀ ਮੈਂ ਵਧੀਆ ਤੇ ਤੂੰ ਘਟੀਆ। ਮੈਂ ਚੌਂਕੜਾ ਮਾਰ ਕੇ ਬੈਠਾ ਰਹਿਣਾ, ਮੈਨੂੰ ਆਦਤ ਜ਼ਿਆਦਾ। ਸੁਣੋ, ਸਮਾਧੀ ਲਾ ਲੂ ਸਾਡੇ ਵਰਗੀ? ਕਹਿੰਦੇ ਨਹੀਂ। ਮੈਂ ਕਿਹਾ ਤੁਸੀਂ ਹਿੱਲੀ ਜਾਂਦੇ ਆ, ਸਮਾਧੀ 'ਚ ਮਾਹਰ ਕੌਣ? ਮੈਂ। ਹੀਰੋ ਕੌਣ ਫਿਰ? ਫਿਰ ਵੀ ਮੈਂ। ਮੈਂ ਅਗਲੀ ਗੱਲ ਦੱਸ, ਸਾਡੇ ਜਿੰਨਾ ਸਿਮਰਨ ਕਰ ਲੇਗਾ? ਮੈਂ ਕਿਹਾ ਅਸੀਂ ਤਾਂ ਚੱਕਰ ਚੂੰਡਾ ਬੰਨ੍ਹ ਦਿਆਂਗੇ ਸਾਜ਼ ਲੈ ਕੇ।
ਹਾਂ।
ਹੁੰਦਾ ਨਹੀਂ ਉਹ ਜਿਹੜਾ ਮੇਲਿਆਂ 'ਚ ਲੱਗਿਆ ਹੁੰਦਾ। ਮੈਂ ਕਿਹਾ ਉਹ ਤੇ ਕੁਛ ਵੀ ਨਹੀਂ ਭੱਜਦਾ। ਮੈਂ ਸਾਜ਼ ਲੈ ਕੇ ਇੰਨੇ ਕਹੀ ਤੇ ਮੈਂ ਕਿਹਾ ਚੱਕਰ ਚੂੰਡਾ ਬੰਨ੍ਹ, ਵਾਹਿਗੁਰੂ, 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 ਵਾਹਿਗੁਰੂ। ਮੈਂ ਤੂੰ ਰੀਸ ਕਰ ਲੇਗਾ ਸਾਡੀ? ਕਹਿੰਦਾ ਨਾ। ਮੈਂ ਕਿਹਾ ਫੇਰ ਸਿਮਰਨ ਚ ਕੌਣ ਅੱਗੇ? ਕਹਿੰਦਾ ਤੁਸੀਂ। ਮੈਂ ਕਿਹਾ ਹੀਰੋ ਕੌਣ? ਮੈਂ। ਤੇ ਤੁਸੀਂ? ਕਹਿੰਦੇ ਜ਼ੀਰੋ। ਮੈਂ ਕਿਹਾ ਅੱਛਾ ਹੋਰ ਦੱਸ, ਨੂਰ ਮੈਂ ਕਿਹਾ ਸਮਾਧੀਆਂ ਵਾਲਿਆਂ ਨੂੰ ਲੱਭੂ, ਦਿਸੂ? ਕਹਿੰਦਾ ਹਾਂ। ਮੈਂ ਕਿਹਾ ਫੇਰ ਹੀਰੋ ਕੌਣ? ਕਹਿੰਦਾ ਜੀ ਤੁਸੀਂ। ਮੈਂ ਕਿਹਾ ਤੂੰ ਕੌਣ? ਕਹਿੰਦਾ ਜ਼ੀਰੋ। ਮੈਂ ਕਿਹਾ ਤੁਹਾਡੇ ਵਰਗੇ ਆਪ ਹੀ ਜ਼ੀਰੋ ਬਣੇ ਫਿਰਦੇ ਆ, ਆਹ ਗੱਲਾਂ ਕਰਕੇ ਸਾਡੇ ਵਰਗੇ ਹੀਰੋ ਬਣਾਤੇ ਤੁਸੀਂ। ਓ ਭਰਾਵੋ, ਸਾਡਾ ਇਸ ਕੰਮ 'ਚ ਤਜਰਬਾ ਹੈ, ਤੇਰਾ ਹੋਰ ਕੰਮਾਂ 'ਚ ਤਜਰਬਾ ਹੈ। ਤੂੰ ਵੀ ਘੱਟ ਨਹੀਂ, ਮੈਂ ਆਪਣੇ ਥਾਂ ਤੇ ਠੀਕ ਹਾਂ, ਤੂੰ ਆਪਣੇ ਥਾਂ ਤੇ।
ਆਪਣੇ ਥਾਂ।
ਇਹੋ ਜਿਹੀਆਂ ਗੱਲਾਂ ਨਾ ਕਰੋ। ਉਹ ਸਮਾਧੀ ਅਸਲ ਹੈ, ਸਮਾਧਾਨ ਹੋ ਗਏ, ਡਾਊਟਸ ਕਲੀਅਰ ਹੋ ਗਏ, ਸ਼ੰਕਿਆਂ ਦਾ ਸਮਾਧਾਨ ਹੋਣਾ ਸਮਾਧੀ ਹੈ। ਸਵਾਲ ਨਾ ਰਵੇ, ਸੰਤੁਸ਼ਟ ਹੋਵੇ ਬੰਦਾ।
ਸਵਾਲਾਂ ਦੇ ਜਵਾਬ ਮਿਲਣ ਲੱਗ ਜਾਣ ਜਦੋਂ ਅੰਦਰੋਂ, ਸ਼ੰਕਿਆਂ ਦੇ ਸਮਾਧਾਨ ਬੰਦਾ ਆਪਣੇ ਅੰਦਰੋਂ ਲੱਗ ਪਿਆ ਨਾ ਕਰਨ ਜਿੱਦਣ, ਇਹ ਸਮਾਧੀ ਹੈ। ਸਾਰੇ ਪਾਸੇ ਇੱਕੋ ਨੂਰ ਦਿਸਿਆ, ਕੋਈ ਇੱਥੇ ਮਜ਼੍ਹਬੀ ਨਹੀਂ, ਕੋਈ ਇੱਥੇ ਰਮਦਾਸੀਆ ਨਹੀਂ, ਸਭ ਅਸੀਂ ਇੱਕੋ ਭੈਣ ਭਰਾ ਆਂ, ਕੋਈ ਫਰਕ ਨਹੀਂ, ਛੋਟਾ ਵੱਡਾ ਕੋਈ ਨਹੀਂ। ਉਹ ਨੂਰ ਹੈ ਜਿਹੜਾ ਸਾਰਿਆਂ 'ਚ ਦਿਸਣਾ ਚਾਹੀਦਾ। ਕੁੱਤੇ ਤੋਂ ਲੈ ਕੇ ਹਾਥੀ ਤੱਕ ਹਰ ਬੰਦੇ 'ਚ ਇੱਕੋ ਹੀ ਨੂਰ ਕੰਮ ਕਰਦਾ ਹੈ। ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ।
ਕੌਣ ਮੰਦੇ।
ਤੇ ਸਿਮਰਨ, ਆਪਣੇ ਕੰਮ ਵਿੱਚ ਧਿਆਨ ਲਾਉਣਾ, ਚੇਤਾ ਰੱਖਣਾ, ਯਾਦ ਰੱਖਣਾ। ਸਿਮਰਨ, ਯਾਦ, ਚੇਤਾ ਇੱਕੋ ਹੀ ਗੱਲ ਹੈ, ਇੱਕੋ ਸ਼ਬਦ ਦੇ ਨਾਂ ਨੇ, ਯਾਦ, ਚੇਤਾ, ਸਿਮਰਨ। ਤੇ ਕੁਦਰਤ ਦੇ ਨਿਯਮਾਂ ਨੂੰ ਚੇਤਾ ਰੱਖ, ਨਿਯਮਾਂ ਨੂੰ ਯਾਦ ਰੱਖ, ਸੱਚੇ ਗਿਆਨ ਨੂੰ ਯਾਦ ਰੱਖ, ਅਕਲ ਨਾਲ ਚੱਲ, ਇਹ ਸਿਮਰਨ ਹੈ। ਸੱਚਾ ਗਿਆਨ ਹੈ। ਓ ਭਰਾਵਾ ਸੁਣ, ਸੱਚਾ ਗਿਆਨ ਹੈ, ਆਪਣੀ ਘਰ ਵਾਲੀ ਨਾਲ ਪਿਆਰ ਰੱਖ, ਘਰ ਵਾਲੀ ਨੂੰ ਕਹੀਏ ਘਰ ਵਾਲੇ ਨਾਲ ਪਿਆਰ ਰੱਖ ਲੈ, ਇਹ ਹੈ ਇਹਦਾ ਸਿਮਰਨ ਰੱਖੀਂ, ਚੇਤਾ ਰੱਖੀਂ, ਇਹ ਸਿਮਰਨ। ਪਿਓ ਦੀ ਪੱਗ ਨੂੰ ਦਾਗ ਨਾ ਲਾਈਂ ਲੈ, ਆਹ ਸਿਮਰਨ ਹੈ। ਇੱਜ਼ਤ ਕਰਨੀ ਹੈ ਪਿਓ ਦੀ, ਪਿਓ ਨਾਲ ਗੱਲਬਾਤ ਕਰ ਲਈਂ, ਇਹ ਸਿਮਰਨ ਨੇ। ਇਹ ਸਿਮਰਨ ਹੈ ਜਿਹਨੂੰ ਚੇਤਾ ਰੱਖਣਾ ਤੁਸੀਂ। ਸਾਨੂੰ ਤੇ ਹੋਰ ਹੀ ਦੱਸਿਆ ਇਹਨਾਂ ਨੇ। ਸੱਚੇ ਗਿਆਨ ਦਾ ਸਿਮਰਨ ਰੱਖੋ, ਚੇਤਾ ਰੱਖੋ, ਯਾਦ ਰੱਖੋ। ਹਰ ਵੇਲੇ ਹਰਦਮ ਰਹਿੰਦੀ ਦਿਲ ਵਿੱਚ ਵੱਜਦੀ ਤੇਰੀ ਤਾਰ ਸੱਜਣਾ। ਆਹ Gurbani ਦਾ ਗਿਆਨ ਹੈ ਜਿਹੜਾ, ਇਹਦੀ ਤਾਰ ਵੱਜਦੀ ਰਵੇ, ਵੱਜਦੀ ਰਵੇ, ਵੱਜਦੀ ਰਵੇ। ਇਹ ਹੈ ਸਿਮਰਨ। ਸਾਡੇ ਵਰਗੇ ਹੀਰੋ ਬਣ ਗਏ, ਬਾਕੀ ਸਾਰੇ ਜ਼ੀਰੋ ਬਣ ਗਏ। ਇਹਨਾਂ ਦਾ ਕੀਤਾ ਵੀ ਨਹੀਂ ਦਿਖਦਾ। ਤੁਸੀਂ ਸਾਰੇ ਕੰਮ ਕਰਿਓ, 2 ਘੰਟੇ ਲਾਇਓ, ਤੁਹਾਡਾ ਕੀਤਾ ਬੋਲੂ, ਦਿਸਦਾ ਹੈ। ਸਾਡੇ ਵਰਗੇ ਕਹਿੰਦੇ ਆ, ਇਹ ਤੇ ਬਸ ਦੱਸਿਆ ਹੀ ਨਹੀਂ ਜਾ ਸਕਦਾ, ਇਹਦਾ ਤੇ ਪਤਾ ਹੀ ਨਹੀਂ ਲੱਗਦਾ, ਅਵਸਥਾ ਹੈ। ਕਹਿੰਦੇ ਇਹ ਕਿਵੇਂ ਮਿਲੂ? ਕਹਿਣਗੇ ਇਹ ਤੂੰ ਕਰੇਂਗਾ ਪਹਿਲਾਂ, ਫੇਰ ਮਿਲੂ। ਹੁਣ ਅਗਲਾ ਕਹਿੰਦਾ 12 ਸਾਲ ਕਿਹੜਾ ਬੈਠੇ, ਕਿੰਨੇ ਸਾਲ ਲੱਗਣਗੇ ਕੋਈ ਪਤਾ ਨਹੀਂ ਭਾਈ, ਭਾਵੇਂ 12 ਵੀ ਲੱਗ ਸਕਦੇ ਨੇ। ਅਗਲਾ ਕਹਿੰਦਾ ਰਹਿਣ ਹੀ ਦੇ ਪਰੇ, ਐਡਾ ਕਿਹੜਾ ਹੁਣ ਬੰਦਾ, ਤਰੀਕਾ ਹੈ ਨਾ। ਤੇ ਕਰਾਮਾਤਾਂ ਹੋ ਜਾਂਦੀਆਂ ਨੇ, ਬੰਦਾ ਅੰਤਰਜਾਮੀ ਬਣ ਜਾਂਦਾ, ਐ ਬਣ ਜਾਂਦਾ। ਕਹਿੰਦੇ ਕਲਗੀਆਂ ਵਾਲੇ ਪਾਤਸ਼ਾਹ ਵੇਲੇ ਦੀ ਆਉਂਦੀ ਹੈ ਗੱਲ, ਬੰਦਾ ਜੋਗੀ ਆ ਗਿਆ। ਉਹ ਜੋਗੀ ਕਹਿੰਦਾ ਹੈ, ਮੈਂ ਪਾਣੀ ਤੇ ਤੁਰ ਲੈਨਾ। ਕਹਿੰਦਾ ਮੈਂ ਪਾਣੀ ਤੇ ਤੁਰ ਲੈਨਾ। ਮਹਾਰਾਜ ਕਹਿੰਦੇ ਅਵਸਥਾ ਬਣਾ ਲਈ ਤੂੰ? ਕਹਿੰਦਾ ਹਾਂ। ਹੁਣ ਪਤਾ ਨਹੀਂ ਇਹ ਸੱਚ ਹੈ ਕਿ ਝੂਠ ਹੈ, ਪਰ ਗੱਲ ਜਿਹੜੀ ਆ ਉਹ ਠੀਕ ਹੈ, ਮੈਨੂੰ ਜਿਹੜੀ ਲੱਗਦੀ ਵੀ ਜਿਹੜੀ ਚੀਜ਼ ਸਿੱਖਣ ਵਾਲੀ ਹੈ। ਕਹਿੰਦੇ ਇਹ ਪਾਣੀ ਤੇ ਤੁਰਦਾ, ਡੁੱਬਦਾ ਨਹੀਂ? ਕਹਿੰਦਾ ਨਾ। ਇਹਨੂੰ ਸਿੱਖਣ ਤੇ ਕਿੰਨੇ ਸਾਲ ਲਾਏ? ਕਹਿੰਦਾ 12 ਸਾਲ ਮਿਹਨਤ ਕਰਕੇ ਤਾਂ ਪਾਣੀ ਤੇ ਤੁਰਨ ਦਾ ਤਜਰਬਾ ਹੋਇਆ ਹੈ। 12 ਸਾਲ।
ਤੇ ਮਹਾਰਾਜ ਕਹਿੰਦੇ, 2 ਆਨੇ ਦਿਆਂਗੇ ਬੇੜੀ ਵਾਲੇ ਨੂੰ, ਇੱਧਰੋਂ ਉੱਧਰ ਚਲੇ ਜਾਵਾਂਗੇ। ਤੂੰ 12 ਸਾਲ ਲਾਏ ਨੇ। ਇਹਦਾ ਫਾਇਦਾ ਕੀ ਹੋਇਆ? ਇਹ ਦੱਸ, ਇਹਦਾ ਫਾਇਦਾ ਕੀ ਹੋਇਆ?
ਪੁਆਇੰਟ।
ਅੱਖਾਂ ਬੰਦ ਕਰਕੇ, ਕੱਪੜਾ ਬੰਨ੍ਹ ਕੇ ਕਹਿੰਦੇ ਸੂਈ 'ਚ ਧਾਗਾ ਪਾ ਲੈਂਦਾ ਕੋਈ? ਬੁਲਾਇਆ ਬੰਦਾ, ਕੋਈ ਨਹੀਂ ਆਇਆ। ਅੱਖਾਂ ਬੰਦ ਕਰਕੇ ਸੂਈ 'ਚ ਧਾਗਾ ਕਿਹੜਾ ਪਾਵੇ? ਤੇ ਇੱਕ ਨੇ ਆ ਗਿਆ, ਕਹਿੰਦੇ ਇਨਾਮ ਦਿਓ। ਉਹਨੂੰ ਦੇ ਦਿੱਤਾ 100 ਰੁਪਈਆ, ਇਨਾਮ ਦੇ ਦਿੱਤਾ। ਮੁੜ ਕੇ ਕਹਿੰਦੇ 100 ਛਿੱਤਰ ਮਾਰੋ, ਰਾਜਾ ਕਹਿੰਦਾ ਇਹਦੇ। ਅਖੇ ਕਿਉਂ? ਕਹਿੰਦੇ ਕਿੰਨੇ ਸਾਲ ਲਾਏ? ਕਹਿੰਦੇ 12 ਸਾਲਾਂ 'ਚ ਤਜਰਬਾ ਹੋਇਆ। ਕਹਿੰਦੇ ਫਿਰ ਅੱਖਾਂ ਹੈਗੀਆਂ ਸੀ ਤੇਰੇ ਤੇ ਫਿਰ ਤੂੰ ਜ਼ਰੂਰੀ ਇਹ ਤਾਂ ਸਿੱਖਣਾ ਸੀ।
ਅੱਖਾਂ ਬੰਦ ਕਰ ਕੇ।
ਜਦੋਂ ਤੇਰੇ ਅੱਖਾਂ ਹੈਗੀਆਂ ਤੇ ਫਿਰ ਤੂੰ ਐਂ ਪਾ ਲੈ, ਤੂੰ ਜ਼ਰੂਰੀ ਮੱਥਾ ਮਾਰੀ ਗਿਆ 12 ਸਾਲਾਂ ਤੇ। ਅੱਖਾਂ ਬੰਦ ਕਰਕੇ ਕਹਿੰਦਾ ਕੱਪੜਾ ਬੰਨ੍ਹ ਕੇ ਵਿੱਚ ਸੂਈ 'ਚ ਧਾਗਾ ਪਾਉਣਾ ਏ। ਜਦੋਂ ਤੇਰੀਆਂ ਅੱਖਾਂ ਹੈਗੀਆਂ ਫਿਰ ਵੇਖ ਲੈ। ਤਾਂ ਕਰਕੇ ਫਾਲਤੂ ਦੇ ਗੱਲਾਂ ਦੇ ਉੱਤੇ ਟਾਈਮ ਖਰਾਬ ਨਾ ਕਰੋ। ਬੰਦਾ ਕਹਿੰਦੇ ਨਾਮ ਜਪ ਕੇ ਉੱਡਣ ਲੱਗ ਜਾਂਦਾ ਏ। ਇਹੋ ਜਿਹੀਆਂ ਗੱਲਾਂ ਸੁਣ ਸੁਣ ਕੇ ਸਾਡੇ ਦਿਮਾਗ 'ਚ, ਪਾਗਲ ਨਾ ਬਣੀਏ, ਗਿਆਨ ਲੈ ਕੇ ਗਿਆਨ ਦੀ ਉਡਾਰੀ ਮਾਰੋ। ਸਮਝ ਲਓ, ਅਕਲ ਲਓ, ਆਪਣਾ ਦਿਮਾਗ ਖੋਲ੍ਹੋ।
ਯਾਹੀਆ, ਇਹ ਗੱਲ ਤੇ ਵਾਕਈ ਇਸੇ ਤਰ੍ਹਾਂ ਕਿ ਆਪਣੇ ਵੀ ਇੱਧਰ ਹੈ ਨਾ ਜੀ, ਉਹ ਕਹਿੰਦੇ ਨੇ ਕਿ ਜੀ ਉਹ ਉੱਡ ਰਿਹਾ ਜੀ। ਹਾਂ ਜੀ। ਬਾਬਾ ਉੱਡ ਰਿਹਾ।
ਬਾਬਾ ਉੱਡ ਗਿਆ ਜੀ।
ਬਾਬਾ ਉੱਡ ਗਿਆ।
ਤੇ ਕਰੇ ਪਰਵਾਜ਼ ਹੈ ਤੇ ਜਾਣੇ ਰਾਜ਼ ਦਿਲਾਂ ਦੇ। ਤੇ ਜ਼ਕਰੀਆ, ਮੈਨੂੰ ਨਾ ਇਹਨਾਂ ਦੀ ਮੈਂ ਵੀਡੀਓ ਦੇਖਦਿਆਂ ਦੇਖਦਿਆਂ ਨਾ ਮੇਰੇ ਨਾ ਇਹਨਾਂ ਦੀ ਗੱਲਾਂ ਤੋਂ ਜ਼ਿਹਨ ਚ ਆਇਆ ਕਿ ਆਪਾਂ ਨਾ ਮਜ਼ਹਬ ਨੂੰ ਕਹਿੰਦੇ ਆਂ ਕਿ ਇਹ ਜ਼ਾਬਤਾ ਹਯਾਤ ਹੈ।
ਹਾਂ, ਜ਼ਿੰਦਗੀ ਗੁਜ਼ਾਰਨ ਦਾ اک طور ਤਰੀਕਾ।
ਤੌਰ ਤਰੀਕਾ ਹੈ, ਲੇਕਿਨ ਅਸੀਂ ਆਪਣੇ ਪ੍ਰਚਾਰਕਾਂ ਨੂੰ ਵੀ ਨੋਟ ਕੀਤਾ, ਜਿਸ ਤਰ੍ਹਾਂ ਭਾਈ ਰਣਜੀਤ ਸਿੰਘ ਨੇ ਵੀ ਸਾਨੂੰ ਮਤਲਬ ਕਿ ਯਾਦ ਦਵਾਇਆ ਕਿ ਬਈ ਜਿਹੜੇ ਸਾਡੇ ਪ੍ਰਚਾਰਕ ਨੇ ਉਹ ਤੇ ਸਿਰਫ ਮੌਤ ਤੋਂ ਬਾਅਦ ਵਾਲਾ ਬਿਆਨ ਕਰਦੇ ਰਹਿੰਦੇ ਨੇ। ਤੇ ਕਹਿੰਦੇ ਜ਼ਾਬਤਾ ਹਯਾਤ ਨੇ, ਹਯਾਤ ਵਾਲਾ ਕਿਉਂ ਨਹੀਂ ਬਿਆਨ ਕਰਦੇ ਕਿ ਬਈ ਹਯਾਤ ਨੂੰ ਠੀਕ ਕਿਵੇਂ ਕਰਨਾ, ਜ਼ਿੰਦਗੀ ਨੂੰ ਕਿਵੇਂ ਠੀਕ ਕਰਨਾ, ਮਰਨ ਤੋਂ।
ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਅਗਰ ਸਹੀ ਹੋਏਗਾ ਤੇ ਕੱਲ੍ਹ ਨੂੰ ਮੌਤ ਤੋਂ ਬਾਅਦ ਵੀ ਇਨਸ਼ਾਅੱਲਾ ਸਹੀ।
ਸਹੀ ਹੋਏਗਾ। ਲੇਕਿਨ ਜ਼ਕਰੀਆ, ਗੱਲ ਇਹ ਵੇ ਕਿ ਕਹਿੰਦੇ ਉਹਨੂੰ ਜ਼ਾਬਤਾ ਹਯਾਤ ਆ ਕਿ ਬਈ ਇਹ ਜ਼ਿੰਦਗੀ ਗੁਜ਼ਾਰਨ ਦਾ ਤਰੀਕਾ ਹੈ ਮਜ਼ਹਬ, ਤੇ ਉਹਦੇ 'ਚ ਬਿਆਨ ਮੌਤ ਕਰਨੇ ਆ, ਇਹ ਕੀ ਗੱਲ ਹੋਈ? ਜਦੋਂ ਉਹ ਇੱਕ ਚੀਜ਼ ਹੀ ਜ਼ਿੰਦਗੀ ਗੁਜ਼ਾਰਨ ਵਾਸਤੇ ਵੇ ਕਿ ਜ਼ਿੰਦਗੀ ਬਿਹਤਰ ਹੋ ਜਾਏ ਤੇ ਨਾਲ ਆਖਰਤ ਖੁਦ ਬਖੁਦ ਬਿਹਤਰ ਹੋ ਜਾਏਗੀ।
ਬਿਹਤਰ ਹੋ ਜਾਏਗੀ।
ਲੇਕਿਨ ਅਸੀਂ ਲੋਕ ਜ਼ਿੰਦਗੀ ਬਿਹਤਰ ਕਰਨ ਦੇ ਬਜਾਏ ਕਿ ਜਿਸ ਤਰ੍ਹਾਂ ਕਹਿੰਦੇ ਨੇ ਕਿ ਜੀ ਸਿਮਰਨ ਕਰਕੇ ਜਾਂ ਸਿਮਰਨ ਕਰਕੇ ਸ਼ਕਤੀਆਂ ਆ ਜਾਂਦੀਆਂ ਨੇ ਬੰਦੇ ਦੇ ਵਿੱਚ, ਬਈ ਸ਼ਕਤੀਆਂ ਲਿਆ ਕੇ ਕਰਨਾ ਕੀ? ਸਿਮਰਨ ਤੇ ਕਰਨ ਦੇ ਜੇ, ਰੱਬ ਦਾ ਨਾਮ ਜਪਣ ਦੇ ਜੇ, ਤਾਂ ਕਿ ਰੱਬ ਤੁਹਾਡੇ ਤੇ ਰਹਿਮ ਕਰੇ। ਤੇ ਸ਼ਕਤੀਆਂ, ਤਸਬੀਹਾਂ ਕਰ ਰਹੇ ਜੇ, ਤੇ ਜੇ ਸ਼ਕਤੀਆਂ ਆ ਗਈਆਂ ਤੇ ਉਹਨਾਂ ਦਾ ਤੁਸੀਂ ਕੀ ਕਰਨਾ?
ਸਹੀ ਗੱਲ ਹੈ। ਹਾਂ ਜੀ। ਉਹਨਾਂ ਦਾ ਕੋਈ ਲੌਜਿਕ ਹੀ ਨਹੀਂ ਬਣਦਾ।
ਕੋਈ ਲੌਜਿਕ ਹੀ ਨਹੀਂ ਬਣਦਾ।
ਮੇਨ ਚੀਜ਼ ਇਹ ਹੈ ਨਾ ਕਿ ਇਹ ਜਾਂ ਤੇ ਉਹ ਸ਼ਕਤੀਆਂ ਦੇ ਨਾਲ ਤੁਸੀਂ ਲੋਕਾਂ ਦੀ ਜ਼ਿੰਦਗੀ ਬਦਲ ਸਕੋ।
ਬਦਲ ਕਰ ਸਕੋ।
ਪਾਣੀ ਤੇ ਟੁਰਨਾ, ਹਾਂ ਜੀ। ਜਾਂ ਜੀ ਹਵਾ 'ਚ ਉੱਡ ਜਾਣਾ। ਹਾਂ ਜੀ। ਹੁਣ ਤੁਸੀਂ ਯਾਹੀਆ ਯਕੀਨ ਕਰੋਗੇ, ਉਹ ਕਈ ਬੰਦੇ ਗੱਲ, ਉਹ ਤੁਸੀਂ ਪਾਕਿਸਤਾਨ ਦੇ ਵਿੱਚ ਉਹ ਵੀਡੀਓ ਵੇਖੀਆਂ ਹੋਣੀਆਂ ਕਿ ਉਹ ਤਸਬੀਹ ਜਿਹੀ ਪੜ੍ਹਦੇ ਨੇ ਤੇ ਕਰੰਟ ਪੈ ਰਿਹਾ ਹੁੰਦਾ ਤੇ ਤੜਫਦੇ ਫਿਰਦੇ, ਕੰਧਾਂ 'ਚ ਵੱਜ ਰਹੇ ਨੇ, ਹਾਂ ਜੀ। ਇਹ ਉਹ, ਉਹਨਾਂ ਕੋਲ ਪੁੱਛੋਗੇ ਨਾ ਤੁਸੀਂ ਉਹਨਾਂ ਨੂੰ, ਉਹ ਕਿਹੜੇ فرقے دے نیں اوہ بھلا؟
فیر اوہ سیفی۔
سیفی فرقے دے نیں دوستو، مسلماناں دے وچ اوہناں نوں کرنٹ پیندا جدوں اللہ ہو وغیرہ کہیا جاندا۔ اوہ کئی لوک اوہناں کول پچھو نا کہ تسیں ایہہ کیوں کہندے پئے او؟ کہندے ایہہ فیلنگ نوں، اس کیفیت نوں تسیں سمجھ ہی نہیں سکدے۔ ہاں جی۔ اوہ جیہڑا وچ بندہ بیٹھا ہوندا، اوہنوں پچھوں گھسن ماردے نیں۔ اوہ توں وی کرنٹ لا اپنے آپ نوں، توں وی اس طرح ہو۔ فیر اگر نہ کرو نا، اوہدے اتے ڈگن گے، جان گے، کونیاں مارن گے۔
میں ایہہ سنیا کہ اوہ ہپنوٹائز کردے نیں، جیہڑا ہپنوٹزم اک علم ہے نا، اوہدے تے اوہناں دا قابو ہوندا اے۔ لیکن زکریا، ایہدے نال مذہب نوں کی فائدہ ہو رہیا؟
مذہب نوں کوئی فائدہ نہیں۔
مذہب یا دھرم نوں کی فائدہ ہو رہیا؟ اک بندہ نچن ڈیا اے یا اوہدے تے اوہ وجد طاری ہو گیا اے، تے اوہدے نال کیا مذہب دا پرچار ہو رہیا؟
نہیں ہو رہیا۔
کی اوہ بیان ہو رہیا؟ رب دی طاقت کوئی بیان ہو؟ رب نے تے اپنی طاقت دے کرشمے دنیا چ ہر جگہ تے وکھائے نیں۔
ہاں، تسیں نظر اٹھا کے دیکھ لو۔
ویکھو، پہاڑاں ول ویکھو، جیہڑے بحری جہازاں ول ویکھو۔ رب نے کہیا قرآن پاک دے وچ، کیا تم نہیں دیکھتے بھئی جیہڑے کشتیاں نوں یا جہازاں نوں، جیہڑے سمندر دے وچ پہاڑاں دی طرح کھلوتے نیں۔
پانی نوں پھاڑدے ہوئے گزر جاندے نیں۔
ہاں جی۔
جیویں پانی نوں پاڑدے نیں، فیر اگے چلدے نیں۔
جس طرح کہ اپنے اوہناں نے کہیا جی ہواواں چ اڈن لگ پیندا۔ اپنے جیہڑے بابا جی نیں ایتھے مشہور اے بھئی اوہ شہباز کرے پرواز، تیرا جانے راز دلاں دے۔ مطلب کہ اوہناں دے بارے لکھیا جاندا کہ اوہ اڈ کے تے لوکاں دے دلاں دے حال جاندے سن۔ مطلب کہ ہواواں چ اڈ پیندے سن۔ تے تسیں اگر اوہناں دیاں ویکھو گے نا، تے اوہناں دیاں کتاباں، جیہڑے بکاں یا اوہناں دیاں جیہڑیاں پکچراں نیں، اوہناں دے وچ اوہناں دے پر کڈھے ہوئے نیں۔ ہاں، اوہناں دے پر بنائے ہوئے۔
بالکل، درباراں چ اوہ تصویراں لگیاں نیں، ہاں جی۔ اوہ ہرے رنگ دے پر بالکل وکھائے ہوئے نیں۔
ہن ایہدے چ ہن بندہ کہوے یار، اوہ جیہڑے اگر اوہ ولی اللہ نیں تے سب واسطے عزت مآب نیں۔ تے لیکن اس طرح جس طرح کہ بھائی Ranjit Singh dhadrian نے اک ویڈیو چ کہیا سی کہ اسیں وی اپنے بزرگاں دا یا جیہڑے دین دا کم کرن والے لوکاں دا الٹا مذاق اڈانے آں۔ تے میرے نزدیک ایہہ مذاق ہی اڈایا جانا نا کہ بھئی اوہنوں پرندے دے پر لا دتے نیں۔ ہاں۔ اللہ معاف کرے کہ بھئی اوہنوں عام پرندے ورگا بنا تا۔ پرندے نالوں تے انسان ویسے ہی بہتر اے۔ رب نے ویسے ہی انسان نوں اس نالوں زیادہ علم، نالج، طاقت، سمجھ دتی اے جانوراں نالوں، پرندیاں نالوں۔ تے جیویں اسیں کیوں کمپیئر اوہناں نال کریے؟ ہاں۔ تے ایہہ چیزاں جیہڑیاں نا، ایہدا خیال کرنا چاہیدا کہ اسیں کسے کدھرے مطلب کہ جوش چ آ کے یا وجد چ آ کے یا اپنے بابے نوں یا اپنے مذہب دی برتری بیان کردیاں کردیاں کدھرے اسیں اوہدی ناقدری تے نہیں کر رہے۔ صحیح گل۔ اوہنوں الٹا لیٹ ڈاؤن تے نہیں کر رہے۔ جس طرح بعض اوقات گل کیتی جاندی اے کہ جی اوہ فلانی جگہ تے نہاؤ گے، فلانے تیرتھ تے نہاؤ گے تے تہاڈیاں بیماریاں دور ہو جاندیاں نیں۔ آہو۔ فیر ایہدے چ اگر غور کرو، ہاں، غور کرو تے تسیں ایہہ سوچو گے یار کہ فیر رب نہیں بیماریاں دور کردا، فیر اوہ تیرتھ کردا۔
مسلماناں چ وی۔ ہاں، فیر تے وڈا اوہ سمجھ لیا۔
وڈا اوہ ہو گیا۔ اس لئی ایہہ اک قسم دی ناقدری اے، رب توں دوری دا سبب اے، نہ کہ رب دے نزدیک اے۔ ایہناں چیزاں توں بچنا چاہیدا۔ ہو سکدا میریاں گلاں کسے نوں زیادہ بریاں وی لگیاں ہون، کیونکہ گلاں اس طرح دیاں سن کہ ایہناں چیزاں نال کئی لوکاں دے بڑے ایموشنز جڑے ہوندے نیں۔
جس طرح بھائی رنجیت سنگھ دے خلاف وی بڑے لوک نیں، کیونکہ اوہ ایہناں چیزاں نوں مندے نیں، اوہناں دے ایموشنز نیں، جذبات نیں اس چیزاں نال، تے فیر اوہ مطلب کہ برا وی اوہناں نوں لگدا اے۔ لیکن جس طرح اوہناں نے آخری جیہڑی گل کیتی اے کہ گیان حاصل کرو تے گیان نال اڈو۔ ہاں۔ مطلب کہ کسے چیز دا علم حاصل کرو تے اس علم نال اڈو تے فیر تے گل اے۔
صحیح بات، صحیح بات اے۔
تے ویڈیو شارٹ جیہی سی، بہت پیاری ویڈیو سی۔ تے سانوں دیو اجازت، ملنے آں نویں ویڈیو نال۔
اپنا خیال رکھیا جے۔
اللہ نگہبان۔
اللہ نگہبان۔